ਥੋੜੀ ਚੇਂਜ ਕਰਦੇ ਆ ਵੀਰ। ਉਹ ਆਈ ਕਿਹਾ ਉਹਨੇ, ਕਹਿੰਦਾ ਯਾਰ ਜ਼ੋਰ ਲਾ ਕੇ ਬੋਲਦਾ ਉਦੋਂ ਕੰਮ ਡਾਊਨ ਵੱਜਦਾ ਵੀਰ ਹੈ, ਕਿਉਂਕਿ ਸਾਊਂਡ ਬਹੁਤ ਵੱਡੀ ਹੈ, ਆਪਾਂ ਉਹਦੀ ਵੀ ਮਜਬੂਰੀ ਸਮਝਦੇ ਆ।
ਆਓ ਦਰਸ਼ਕ ਵੀਰੋ, ਇੱਕ ਪਾਸੇ ਖੁਸ਼ੀ ਦਿੜਬੇ ਵਾਲਾ ਕਿ ਬਿੱਟੂ ਦਾ ਹੱਥ ਪੱਕਾ, ਮੱਖਣ ਦਾ ਜੱਫਾ, ਪੱਪੂ ਦਾ ਧੱਕਾ, ਤਿੰਨੇ ਕਹਿਰ ਮਚਾਉਂਦੇ ਨੇ।
ਆਓ ਬੱਲੇ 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 ਬੱਲੇ।
ਕਾਲੂ ਦੀ ਲੋਰ ਕੰਦੇ ਦੀ ਤੋਰ। ਆ ਸੁਖਰਾਜ ਅੱਜ ਆਹ ਐਕਸ਼ਨ ਦੀ ਗੱਲ ਕਰਦਾ ਸੀਗਾ, ਕਹਿੰਦਾ ਮਿਹਨਤ ਕਰੋ ਤੇ ਤੁਹਾਡੀ ਮਿਹਨਤ ਰੌਲਾ ਪਾਵੇਗੀ। ਚੁੱਪ ਸ਼ਾਂਤ ਸ਼ਾਂਤ ਰਹੋ, ਤੁਹਾਡੀ ਮਿਹਨਤ ਰੌਲਾ ਪਾਵੇਗੀ। ਦਗਾਂ ਦਗਾਲ ਵਾਲੇ ਬਿੱਟੂ ਤੋਂ ਬਾਅਦ ਇਸ ਇਲਾਕੇ ਦੇ ਵਿੱਚ ਸਭ ਤੋਂ ਵੱਧ ਪਿਆਰ ਮਿਲ ਰਿਹਾ ਮੇਰੇ ਵੀਰੋ। ਉਹ ਕਹਿੰਦੇ ਦਿੜਬੇ ਵਾਲਾ, ਦੁੱਗਾ ਵਾਲੇ ਖੁਸ਼ੀ ਦੀ ਗੱਲ ਹੈ। ਪੈ ਗਈ ਰੇਡ ਅਮਰੀਕ ਬਾਈ ਆ ਤੇ ਕਿਤੇ
ਓਏ ਇਹਦਾ ਇਹਦਾ ਕਹਿੰਦੇ ਉਧਰ ਖੁਸ਼ੀ ਦੀ ਗੱਲ ਹੈ ਤੇ ਇਹਦਾ ਕਹਿੰਦੇ ਆਹ ਹੀ ਹੱਲ ਹੈ। ਆ ਭਾਊ ਆ, ਇਹ ਤੇ ਉਹ ਗੱਲ ਬਣ ਗਈ ਕਿ ਮਿੱਤਰਾਂ ਨੂੰ ਤੂੰ ਟੱਕਰੀ ਤੈਨੂੰ ਟੱਕਰੇ।
ਇੱਥੇ ਰੱਖ। ਦਿੜਬਾ ਤੇ ਜੇਠੂ ਕੇ ਦੀਆਂ ਟੀਮਾਂ ਗਰਾਊਂਡ ਦੇ ਨਾਲ ਜੁੜ ਜਾਣ, ਉਸ ਤੋਂ ਬਾਅਦ ਜਿਹੜਾ ਮੈਚ ਹੋਣਾ ਮੇਰੇ ਵੀਰੋ। ਪਰ ਪਹਿਲਾਂ ਪਈ ਹੋਈ ਰੇਡ ਤੇ ਇੱਕ ਪਾਸੇ ਕਹਿੰਦੇ ਕਬੱਡੀ ਦਾ ਪ੍ਰਿੰਸ ਦੇ ਬਿੱਲਾ ਜੌਲ। ਹੋ ਬੱਲੇ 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 ਸਵਾਦ,
ਓਏ ਬਿੱਲਿਆ ਕਰਦੇ ਇਸ਼ਾਰਾ ਸ਼ੂਰਾ। ਓਏ ਹੋਏ ਹੋਏ ਓਏ ਹੋਏ ਓਏ ਹੋਏ ਓਏ ਆਇਆ ਸਵਾਦ।
ਆਹ ਕੀ ਬਾਤ। ਹਾਂ ਆਹ ਫੜੀਕ ਜੀ, ਮਾਫੀ ਚਾਹੁੰਦੇ ਆ, ਤਾਂ ਬਣਿਆ ਹੋਇਆ ਕਿਤੇ ਵਿੱਚ ਕੱਟ ਹੋ ਜਾਂਦਾ ਵੱਡੇ ਬਾਈਓ। ਲਓ ਪੈ ਗਈ ਰੇਡ ਅਮਰੀਕ ਜੀ, ਕਰਿਓ ਗੱਲ।
ਫਿਕਰ ਨਾ ਕਰ, ਤਾਂ ਦੇ ਪਤੰਗ ਬਣਦੇ ਆ, ਨੱਪੀ ਆ ਬਸ। ਆਓ ਸਾਹਮਣੇ। ਓਏ ਹੋਏ ਹੋਏ।
ਲਓ ਰਾਜੂ ਕਹਿੰਦੇ ਕੋਟਲਾ ਭੜੀ ਵਾਲਾ ਕਬੱਡੀ ਪਾ ਰਿਹਾ ਮੇਰੇ ਵੀਰੋ। ਹਰ ਵੇਖਦਾ ਵੀ ਚਾਰੇ ਤਿਆਰ ਮੇਰੇ ਵੀਰੋ। ਇਹ ਕਹਿੰਦੇ ਪਹਿਲਾ ਕੁਆਟਰ ਫਾਈਨਲ ਮੈਚ ਖੇਡਿਆ ਜਾ ਰਿਹਾ। ਦਿੜਬੇ ਵਾਲਾ ਬਾਈ ਡੈਣੀ ਕਰਦਾ ਫੈਸਲਾ। ਲੈ ਵੀ ਬਾਈ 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 ਭਰਾ, ਤੁਸੀਂ ਸਾਰੇ ਵੀਰ ਹੋ, ਸਾਰੇ ਵੀਰ ਹੋ।
ਪਿਆਰ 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 ਵੀਰੋ ਤੁਸੀਂ, ਕੋਈ ਗੱਲ ਨਹੀਂ, ਪਿਆਰ ਨਾਲ,
ਲੈ ਵੀ ਖੁਸ਼ੀ ਬਾਈ ਮਸਲਾ ਹੱਲ ਕਰ ਦੂ, ਬਾਕੀ ਦੇ ਸਾਈਡ ਤੇ ਰਹਿਣ ਪਲੀਜ਼।
ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ। ਤੁਸੀਂ ਵੀਰ ਹੋ ਸਾਡੇ, ਉਹ ਤੁਹਾਡੇ ਵੀਰ ਆ, ਉਹਨਾਂ ਦੇ ਵੀਰ ਹੈ, ਕੋਈ ਗੱਲ ਨਹੀਂ, ਪਿਆਰ ਦੀ ਖੇਡ ਹੈ, ਪਿਆਰ ਨਾਲ ਪਿਆਰ ਬਣਾ ਕੇ ਰੱਖਿਓ, ਰੋਜ਼ ਇਕੱਠੇ ਰਹਿਣਾ ਆਪਾਂ, ਇੱਕ ਪਿਆਰ ਰੱਖਿਓ। ਜਿਹੜੇ ਸਟੇਜ ਦੇ ਮੂਹਰੇ ਖੜੇ, ਮੈਂ ਪਹਿਲਾਂ ਵੀ ਆਖਿਆ ਵੀਰੇ ਬਹਿ ਜਾਓ ਕਿਰਪਾ ਕਰਕੇ। ਅਗਲੀ ਕੌਡੀ ਬਿੱਲਾ ਜੌਲ ਆ ਗਿਆ।
ਲਓ ਬਿੱਲਾ ਜੌਲ ਕਬੱਡੀ ਪਾ ਰਿਹਾ ਮੇਰੇ ਵੀਰੇ ਇਸ ਵੇਲੇ ਖੇਡ ਕਬੱਡੀ ਮੈਦਾਨ ਅੰਦਰ। ਵੀਰੂ ਵਰਗੇ, ਗੁਰਸ਼ਰਨ ਵਰਗੇ ਤੇ ਨਾਲ ਖੁਸ਼ੀ ਦੇ ਨਾਲ ਮੁਕਾਬਲਾ ਬਿੱਲਾ ਤੇ ਖੁਸ਼ੀ, ਖੁਸ਼ੀ ਤੇ ਬਿੱਲਾ। ਆਓ ਵਾਹਿਗੁਰੂ ਮਿਹਰ ਕਰੇ। ਪਰ ਪੁਆਇੰਟ ਇਹ ਆ ਲਓ ਜੀ, ਇਹ ਆ ਲਓ ਜੀ,
ਆ ਆ ਆ ਆ ਆ ਸਵਾਦ ਹੈ ਕਬੱਡੀ ਦਾ।
ਇੱਥੇ ਰੱਖ
ਓਏ ਹੋਏ।
ਉਹੀ ਅੰਦਾਜ਼, ਉਹੀ ਉਹ ਐਕਸ਼ਨ।